ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ। ਅਸੀਂ ਵੀ ਆਪਦੇ ਘਰ ਠੀਕ ਠਾਕ ਹਾਂ ਜੀ। ਮਿਲੇ ਹਾਂ ਜੀ ਅੱਜ ਇੱਕ ਨਵੇਂ ਬਲੌਗ ਦੇ ਨਾਲ, ਸੋ ਬਣੇ ਰਹੋ, ਫੁੱਲ ਵਾਚ ਕਰਿਓ। ਸਵਾਗਤ ਕਰਦੀ ਹਾਂ ਜੀ ਤੁਹਾਡਾ Tiwana Family vlog ਦੇ ਵਿੱਚ। ਦਿਨ ਹੈ ਜੀ ਅੱਜ ਵੀਰਵਾਰ ਦਾ, ਮਾਰਨਿੰਗ ਦਾ ਟਾਈਮ ਸੀ। ਹਾਂਜੀ, ਫਤਿਹ ਸਕੂਲ ਚਲੇ ਗਿਆ ਸੀ, ਉਹਦੇ ਪਾਪਾ ਵੀ ਆਪਦੀ ਡਿਊਟੀ 'ਤੇ ਚਲੇ ਗਏ ਸੀਗੇ। ਮੈਂ ਲੱਗੀ ਸੀ ਕਲੀਨਿੰਗ ਦਾ ਕਰਨ ਅਤੇ ਉੱਥੇ ਫਿਰ ਮੈਨੂੰ ਇਹ ਸਾਈਕਲ ਨਿਗ੍ਹਾ ਪੈ ਗਿਆ। ਕਾਫੀ ਦੇਰ ਹੋ ਗਈ ਇਹਨੂੰ ਪਏ ਨੂੰ, ਮਤਲਬ ਫੋਲਡਿੰਗ ਵਾਲਾ ਇਹ ਹੈਗਾ, ਕਾਫੀ ਕਲਰਫੁੱਲ ਜਿਹਾ ਇਹ। ਮੈਂ ਕਿਹਾ ਚਲੋ ਮੈਂ ਇਹਦੀ ਵੀਡੀਓ ਬਣਾਉਣ ਲੱਗ ਗਈ ਸੀ। ਹਾਂਜੀ, ਇੱਥੇ ਤਕਰੀਬਨ ਮੈਨੂੰ ਲੱਗਦਾ 12-1 ਵਜੇ ਦਾ ਟਾਈਮ ਸੀਗਾ। ਕੰਮ ਕਾਰ ਆਪਾਂ ਲਏ ਸੀ ਕਰ। ਮੌਸਮ ਜਿਵੇਂ ਤੁਹਾਨੂੰ ਪਤਾ ਹੈ ਵੀ ਮੌਸਮ ਖਰਾਬ ਜਿਹਾ ਹੀ ਸੀ ਅਤੇ ਹਾਂਜੀ, ਮੌਸਮ ਖਰਾਬ ਕਰਕੇ ਕੁਛ ਹਵਾ ਚੱਲਦੀ ਸੀਗੀ ਅਤੇ ਇੱਥੇ ਫਿਰ ਆਪਾਂ ਕੰਮ ਕਾਰ ਕਰੇ ਹੋਏ ਸੀ ਆਪਣੇ। ਕਿਚਨ ਦਾ ਵੀ ਹੋ ਗਿਆ ਸੀਗਾ, ਕਲੀਨਿੰਗ ਦਾ ਵੀ ਹੋ ਗਿਆ ਸੀ, ਕਲੀਨਿੰਗ ਦਾ। ਫਿਰ ਇੱਥੇ ਮੈਂ ਕਿਹਾ ਵੀ ਚਲੋ, ਇੱਥੇ ਬਣਾ ਕੇ ਹਟੀ ਸੀ ਮੈਂ ਚਾਹ। ਮੈਂ ਕਿਹਾ ਵੀ ਚਾਹ ਬਣਾਉਂਦੇ ਹਾਂ। ਮੰਮੀ ਲੱਗੇ ਸੀ ਆਪਦਾ ਕਮੀਜ਼ ਬਣਾਉਣ। ਮੰਮੀ ਕਹਿੰਦੇ ਵੀ ਚੱਲ ਮੈਂ ਕਮੀਜ਼ ਬਣਾਉਂਦੀ ਹਾਂ। ਉਹ ਐਕਚੁਅਲੀ ਲੱਗ ਗਏ ਸੀ ਅੰਦਰ, ਕਿਉਂਕਿ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਮੌਸਮ ਖਰਾਬ ਹੋਣ ਕਰਕੇ ਨਾ ਅੰਦਰ ਹੀ ਰੂਮ ਦੇ ਵਿੱਚ ਹੀ ਡਾਹੀ ਹੋਈ ਸੀ ਮਸ਼ੀਨ, ਕਿਉਂਕਿ ਆਪਣੇ ਮਸ਼ੀਨ ਹੁੰਦੀ ਹੈ ਪੈਰਾਂ 'ਤੇ, ਜਾਣੀ ਐਂ ਹੁੰਦਾ ਵੀ ਜਿੱਥੇ ਕੁ ਲੋਟ ਲੱਗਦਾ ਜਾਣੀ ਵੀ ਉੱਥੇ ਕੇ ਡਾਹ ਲਈ ਦੀ ਆ, ਜਿਵੇਂ ਧੁੱਪ 'ਚ ਵੀ। ਜਾਣੀ ਕੁਛ ਲੋਕ ਮਤਲਬ ਜਿਵੇਂ ਹੁਣ ਕਈ ਕੱਪੜੇ ਸਿਲਾਈ ਕਰਦੇ, ਉਹਨਾਂ ਨੇ ਇਹ ਹੁੰਦਾ ਵੀ ਮਤਲਬ ਜਿੱਥੇ ਰੱਖੀ ਹੋਈ ਆ ਮਸ਼ੀਨ ਹੈ ਨਾ, ਉੱਥੇ ਹੀ ਉਹ ਕੰਮ ਕਰਦੇ ਆ ਜੀ। ਆਪਣਾ ਤਾਂ ਇਹ ਕੋਈ ਹਿਸਾਬ ਕਿਤਾਬ ਹੈ ਨਹੀਂ ਗਾ, ਆਪਾਂ ਤਾਂ ਜਿੱਥੇ ਕੁ ਜੀਅ ਕਰਦਾ ਉੱਥੇ ਕੁ ਮਸ਼ੀਨ ਲੈ ਜਾਈਦੀ ਹੈ। ਜੇ ਧੁੱਪ 'ਚ ਜੀਅ ਕਰਦਾ ਤਾਂ ਧੁੱਪ 'ਚ ਡਾਹ ਲੈਂਦੇ ਆ ਮਸ਼ੀਨ ਨੂੰ। ਅਤੇ ਹੁਣ ਉੱਥੇ ਕੁਛ ਇਹ ਸੀਗਾ ਵੀ ਲੋਬੀ 'ਚ ਥੋੜ੍ਹੀ ਜਿਹੀ ਇੱਧਰਲੀ ਲਾਈਟ ਛੋਟੀ ਆ ਜਿਹੜੀ, ਉਹ ਖਰਾਬ ਹੋਈ ਸੀ, ਦੂਜੀ ਫਿਰ ਹੋ ਜਾਂਦਾ, ਨਹੀਂ ਤਾਂ ਫਿਰ ਡਬਲ ਨਾਲ ਤਾਂ ਚਲੋ ਥੋੜ੍ਹਾ ਜਿਹਾ ਜ਼ਿਆਦਾ ਐਂ ਹੁੰਦਾ, ਰੌਸ਼ਨੀ ਜਿਹੀ ਦਾ ਫਿਰ ਵੀ ਫਰਕ ਪੈ ਜਾਂਦਾ। ਇਹ ਮੈਂ ਤਾਂ ਬਹਿ ਗਈ ਸੀ, ਮੈਂ ਕਿਹਾ ਚਲੋ, ਮੈਂ ਤਾਂ ਬੈਠੀ ਸੀ ਕੰਬਲ 'ਚ। ਮੰਮੀ ਕਹਿੰਦੇ ਮੈਂ ਬਣਾਉਂਦੀ ਹਾਂ ਕਮੀਜ਼। ਵੈਸੇ ਉਹ ਬਣਾ ਤਾਂ ਲੈਂਦੇ ਹੁੰਦੇ ਨੇ, ਜਾਣੀ ਕਈ ਵਾਰੀ ਥੋੜ੍ਹਾ ਬਹੁਤਾ ਲੱਗਦਾ ਹੁੰਦਾ ਉਹਨਾਂ ਨੂੰ, ਅਤੇ ਉੱਥੇ ਕੁ ਫਿਰ ਉਹ ਪੁੱਛ ਲੈਂਦੇ ਨੇ, ਦਿਖਾ ਲੈਂਦੇ ਹੁੰਦੇ ਨੇ, ਕਹਿੰਦੇ ਹੁੰਦੇ ਨੇ ਦੇਖੀ ਵੀ ਠੀਕ ਆ। ਸ਼ਾਮ ਦੀ ਮਤਲਬ ਦਾਲ ਸਬਜ਼ੀ ਬਣਾਉਣੀ ਸੀ, ਉਹ ਫਿਰ ਸਲਾਹ ਕੀਤੀ ਸੀ ਵੀ ਚਲੋ ਦਾਲ ਹੀ ਬਣਾਵਾਂਗੇ। ਫਿਰ ਉਸ ਤੋਂ ਬਾਅਦ ਚਾਹ ਪਾਣੀ ਪੀ ਕੇ ਫਿਰ ਆਪਾਂ ਕੀਤੀ ਥੋੜ੍ਹੀ ਟਾਈਮ ਰੈਸਟ। ਨਾਲੇ ਮੰਮੀ ਦਾ ਕਮੀਜ਼ ਆਲਰੇਡੀ ਕੰਪਲੀਟ ਹੋ ਗਿਆ ਸੀ, ਉਹਨਾਂ ਨੇ ਪਾਈਪਿੰਗ ਵਗੈਰਾ ਜਾਂ ਲੈਸ ਕੁਛ ਲਾਈ ਨਹੀਂ ਸੀ, ਕਹਿੰਦੇ ਵੀ ਵਧੀਆ ਵੀ ਲਾਉਣੀ ਨਹੀਂ ਹੈਗੀ ਮਤਲਬ। ਅਤੇ ਉਹ ਫਿਰ ਉਹ ਥੋੜ੍ਹੀ ਜਿਹੀ ਆਪ ਘੱਟ ਲਾਉਂਦੇ ਨੇ, ਜੇ ਲਾਉਣੀ ਵੀ ਹੁੰਦੀ ਆ ਫਿਰ ਉਹ ਮੈਂ ਲਾ ਦਿੰਦੀ ਹੁੰਦੀ ਹਾਂ। ਇੱਥੇ ਮੈਂ ਫਤਿਹ ਦੇ ਆਏ, ਫਤਿਹ ਨੂੰ ਅੱਜ ਕਿਹਾ ਹੋਇਆ ਸੀ, ਮੈਂ ਕਿਹਾ ਤੈਨੂੰ ਬਣਾ ਕੇ ਰੱਖੂੰਗੀ ਵੀ ਪਾਸਤਾ ਬਣਾ ਦੂੰਗੀ, ਥੋੜ੍ਹਾ ਜਿਹਾ ਪਿਆ ਸੀ, ਮੈਂ ਕਿਹਾ ਵੀ ਚਲੋ ਉਹ ਬਣਾ ਦੂੰਗੀ।
ਵੀ ਫੇਰ ਮੈਂ ਪਾਸਤਾ ਬੋਇਲ ਕਰ ਲਿਆ ਸੀ, ਬਸ ਉੱਦਾਂ ਹੀ ਸਿੰਪਲ ਜਿਹਾ ਹੀ ਬਣਾਇਆ ਸੀ, ਪਿਆਜ਼ ਕੱਟ ਕੇ। ਸਬਜ਼ੀ ਮੇਰੇ ਕੋਲ ਕੋਈ ਹੈ ਹੀ ਨਹੀਂ ਸੀ ਘਰ, ਅਤੇ ਉਹਦੇ ਵਿੱਚ ਪਾਸਤਾ ਨੂਣ ਮਿਰਚ ਪਾ ਕੇ ਪਾਸਤਾ ਪਾਤਾ ਸੀ, ਸੌਸ ਪਾਤੀ ਉੱਪਰ ਜੀ। ਨਾਲ ਹੀ ਮੈਂ ਰੱਖੀ ਹੋਈ ਸੀ ਚਟਣੀ ਬਣਾਉਂਦੀ ਸੀ। ਚਟਣੀ ਬਣਾ ਰਹੀ ਸੀ ਮੈਂ ਔਲਿਆਂ ਦੀ। ਔਲੇ ਧੋ ਕੇ ਸਾਫ਼ ਕਰਕੇ ਕੱਦੂਕਸ ਕਰ ਲਏ ਸੀ। ਉਹ ਆਪਣੇ ਮਤਲਬ ਥੋੜ੍ਹੇ ਜਿਹੇ ਪੀਸ ਰਹਿ ਗਏ ਸੀ ਲੱਗੇ ਹੋਏ। ਫਤਿਹ ਕਹਿੰਦਾ ਸੀ ਵੀ ਆਮਲਾ ਕੈਂਡੀਆਂ ਬਣਾ ਦਿਓ। ਹੁਣ ਜਿਵੇਂ ਮੌਸਮ ਜਿਹਾ ਖਰਾਬ ਸੀ, ਉਹ ਥੋੜ੍ਹੇ ਜਿਹੇ ਨਾ ਜ਼ਿਆਦਾ ਪੱਕਣ ਕਾਰਨ ਫਿਰ ਉਹ ਗਿਰਨ ਲੱਗ ਗਏ ਸੀ, ਮਤਲਬ ਜਿਹੜੇ ਕੁਛ ਪੀਸ ਰਹਿੰਦੇ ਸੀ ਲੱਗੇ ਹੋਏ ਔਲਿਆਂ ਦੇ, ਤਾਂ ਕਰਕੇ ਫਿਰ ਅਸੀਂ ਕਿਹਾ ਵੀ ਚਲੋ ਹੁਣ ਮੌਸਮ ਉਹ ਆ ਵੀ ਰਹਿਣ ਦਿੰਦੇ ਹਾਂ, ਵੀ ਚਲੋ ਚਟਣੀ ਬਣਾ ਲੈਂਦੇ। ਨਾਲ ਹੀ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਨਾਲੇ ਉਹਦਾ ਪਾਸਤਾ ਬਣ ਜਾਏਗਾ, ਵੀ ਉਨੀ ਦੇਰ ਦੇ ਵਿੱਚ ਫਿਰ ਮੈਂ ਨਾਲ ਹੀ ਬਣਾ ਲੂੰਗੀ ਵੀ ਔਲਿਆਂ ਦੀ ਚਟਣੀ। ਚਟਣੀ ਬਸ ਕੱਦੂਕਸ ਕਰਕੇ ਉਹਦੇ ਵਿੱਚ ਥੋੜ੍ਹਾ ਜਿਹਾ ਘਿਓ ਪਾ ਕੇ ਉਹਦੇ ਵਿੱਚ ਮੈਂ ਜਿਹੜੇ ਕੱਦੂਕਸ ਕੀਤੇ ਸੀ ਔਲੇ, ਉਹਨਾਂ ਨੂੰ ਭੁੰਨ ਲਿਆ ਸੀ। ਭੁੰਨ ਕੇ ਸਮਾਰ ਕੇ ਫਿਰ ਉਸ ਤੋਂ ਬਾਅਦ ਪਾ ਲਿਆ ਸੀ ਮਿੱਠਾ। ਮਿੱਠਾ ਪਾ ਕੇ ਫਿਰ ਉਹਦੇ ਵਿੱਚ ਪਾ ਲਿਆ ਸੀ, ਮਤਲਬ ਜਿਵੇਂ ਉਹ ਥੋੜ੍ਹਾ ਜਿਹਾ ਇਹ ਸੀਗਾ ਵੀ ਮਿੱਠੇ ਨੇ ਆਪਾਂ ਨੂੰ ਪਤਾ ਹੀ ਆ ਵੀ ਜੇ ਕਿਸੇ ਵੀ ਆਪਾਂ ਉਹਦੇ ਵਿੱਚ ਮਿੱਠਾ ਪਾਉਂਦੇ ਨਾ, ਉਹ ਪਾਣੀ ਛੱਡਦਾ ਹੀ ਛੱਡਦਾ ਹੈ ਨਾ ਇੱਕ ਵਾਰ ਤਾਂ। ਅਤੇ ਉਹਨੇ ਜਾਣੀ ਪਾਣੀ ਜਦੋਂ ਸੁੱਕ ਗਿਆ, ਉਹ ਐਵੇਂ ਜਿਵੇਂ ਆਪਾਂ ਮਤਲਬ ਕਿਸੇ ਚੀਜ਼ ਦੀ ਚਾਸ਼ਣੀ ਬਣਾਉਂਦੇ ਹਾਂ ਨਾ, ਉੱਦਾਂ ਬਣ ਜਾਂਦਾ। ਉਹਨੂੰ ਆਪਾਂ ਮਤਲਬ ਦੋ ਉਂਗਲੀਆਂ ਨਾਲ ਉਹ ਕਰਕੇ ਦੇਖ ਸਕਦੇ ਹਾਂ ਵੀ ਜਿਵੇਂ ਹੁਣ ਕਿਸੇ ਚੀਜ਼ ਦੀ ਆਪਾਂ ਕੋਈ ਤਾਰ ਚੈੱਕ ਕਰ ਦਿੰਦੇ ਹਾਂ ਹੈ ਨਾ, ਵੀ ਇਹਦੀ ਇੱਕ ਤਾਰ ਚਾਸ਼ਣੀ ਬਣੀ ਆ ਜਾਂ ਦੋ ਤਾਰ ਬਣੀ ਆ ਹੈ ਨਾ। ਅਤੇ ਜਦੋਂ ਆਪਾਂ ਨੂੰ ਚਾਸ਼ਣੀ ਟਾਈਪ ਆਪਣੇ ਹੱਥਾਂ ਨਾਲ ਜੁੜਨ ਲੱਗ ਜਾਂਦਾ, ਤਾਂ ਸਮਝੋ ਵੀ ਉਹ ਆਪਣਾ ਠੀਕ ਆ, ਕਿਉਂਕਿ ਉਹ ਆਪਣਾ ਮਹੀਨਾ ਡੇਢ ਮਹੀਨਾ ਬਿਲਕੁਲ ਵੀ ਚਟਣੀ ਖਰਾਬ ਨਹੀਂ ਹੁੰਦੀ ਹੈਗੀ, ਆਪਾਂ ਰੱਖ ਸਕਦੇ ਹਾਂ ਆਰਾਮ ਨਾਲ। ਬਸ ਇਹਦੇ ਵਿੱਚ ਹੋਰ ਕੋਈ ਮੈਂ ਬਾਹਲੇ ਮਸਾਲੇ ਪਾਏ ਨਹੀਂ ਸੀ, ਇਹੀ ਸੀ ਨੂਣ, ਮਿਰਚ, ਹਲਦੀ ਅਤੇ ਥੋੜ੍ਹਾ ਜਿਹਾ ਜੇ ਗਰਮ ਮਸਾਲਾ ਪਾਉਣਾ ਤਾਂ ਉਹ ਪਾ ਸਕਦੇ ਹਾਂ। ਅਤੇ ਉਸ ਤੋਂ ਬਾਅਦ ਫਿਰ ਮੈਂ ਨਾਲ ਹੀ ਬਣਾ ਲਈ ਸੀ ਚਾਹ। ਚਾਹ ਮੰਮੀ ਔਰ ਡੈਡ ਜੀ ਨੇ ਦੇਤੀ ਸੀ ਉਹਨਾਂ ਨੂੰ, ਮੈਂ ਹਜੇ ਪੀਣੀ ਸੀ, ਮੇਰੀ ਰਹਿੰਦੀ ਸੀ। ਉਸ ਤੋਂ ਬਾਅਦ ਫਿਰ ਮੈਂ ਇੱਥੇ ਲੱਗੀ ਸੀ, ਦਾਲ ਤਾਂ ਆਪਣੇ ਚੁੱਲ੍ਹੇ 'ਤੇ ਧਰੀ ਹੋਈ ਸੀ, ਮੂੰਗੀ ਮਸਰੀ ਬਣਾਉਣੀ ਸੀ। ਫਿਰ ਕਿਚਨ ਦਾ ਕੰਮ ਕੰਪਲੀਟ ਕਰਕੇ ਫਿਰ ਆਪਾਂ ਬਣ ਗਈ ਸੀ ਪੇਕਿਆਂ ਨੂੰ।
ਜਾਣਾ
ਸੋ ਇੱਥੇ ਆਪਾਂ ਚੱਲ ਪਏ ਸੀ ਪਿੰਡ ਨੂੰ। ਅਸੀਂ ਕਿਹਾ ਵੀ ਮੰਮੀ ਕਰਕੇ ਅਸੀਂ ਕਿਹਾ ਵੀ ਚੱਲ ਜਾ ਕੇ ਆਉਂਦੇ ਹਾਂ, ਵੀ ਉਹਨਾਂ ਨੂੰ ਮਿਲ ਆਉਂਦੇ ਹਾਂ, ਵੀ ਨਾਲ ਹੀ ਫਿਰ ਉੱਥੇ ਮੈਂ ਰਹਿਣਾ ਸੀ। ਅਸੀਂ ਕਿਹਾ ਚੱਲ ਰਾਤ ਰਹਾਂਗੇ।
ਵੀ ਮੈਂ ਫਿਰ ਕੱਲ੍ਹ ਨੂੰ ਦਿਨ 'ਚ ਰਹਿ ਪਊਂਗੀ, ਇਹਦੇ ਪਾਪਾ ਆ ਜਾਣਗੇ। ਪਰ ਇਹ ਹੋਇਆ ਸੀ ਜ਼ਿੰਦਗੀ 'ਚ ਪਹਿਲੀ ਵਾਰ ਵੀ ਫਤਿਹ ਘਰ ਰਿਹਾ ਹੋਵੇ। ਫਤਿਹ ਘਰ ਮੰਮੀ ਉਹਨਾਂ ਕੋਲ ਰਹਿ ਪਿਆ ਸੀ, ਕਿਉਂਕਿ ਜੇ ਹੁਣ ਉਹ ਨਾਲ ਜਾਂਦਾ ਫਿਰ ਉਹਦੇ ਪਾਪਾ ਨੂੰ ਪਹਿਲਾਂ ਉਹਨੂੰ ਘਰ ਛੱਡਣ ਆਉਣਾ ਪੈਣਾ ਸੀਗਾ, ਫਿਰ ਉਹਨਾਂ ਨੂੰ ਮਤਲਬ ਕੰਮ 'ਤੇ ਆਪਦਾ ਜਾਣਾ ਪੈਣਾ ਸੀ। ਤਾਂ ਕਰਕੇ ਫਿਰ ਫਤਿਹ ਘਰ ਰਹਿ ਪਿਆ ਸੀ। ਕੁਛ ਜੀ ਉਹਨੂੰ ਵੀ ਇਹ ਸੀਗਾ ਵੀ ਨਾਨੀ ਬਿਮਾਰ ਨੇ, ਉਹ ਤਾਂ ਰਹਿ ਪਿਆ, ਵੀ ਨਹੀਂ ਤਾਂ ਜੇ ਉਹ ਵੈਸੇ ਮਿਲਣ ਜਾਣਾ ਹੋਵੇ ਫਿਰ ਤਾਂ ਤੁਹਾਨੂੰ ਪਤਾ ਹੀ ਆ ਨਾ, ਬੱਚੇ ਨੂੰ ਵੀ ਇਹ ਹੋ ਜਾਂਦਾ ਵੀ ਮੈਂ ਨਹੀਂ ਰਹਿਣਾ ਹੈਗਾ, ਵੀ ਮੈਂ ਨਾਲ ਜਾਊਂਗਾ। ਤਾਂ ਕਰਕੇ ਉਹਨੂੰ ਵੀ ਜਾਣੀ ਇਹ ਚੀਜ਼ ਦੀ ਐਂ ਸੀਗਾ ਵੀ ਚਲੋ ਮੈਂ ਵੀ ਰਹਿ ਪੈਂਦਾ ਘਰੇ, ਵੀ ਤੁਸੀਂ ਜਾਇਓ, ਕੋਈ ਗੱਲ ਨਹੀਂ, ਹੈ ਨਾ। ਅਸਲ 'ਚ ਸਾਨੂੰ ਨਾ ਆਪਦੇ ਮਨ ਨੂੰ ਵੀ ਇਹ ਲੱਗਦਾ ਸੀ ਵੀ ਕਿਤੇ ਉਹ ਥੋੜ੍ਹਾ ਜਿਹਾ ਹਨੇਰਾ ਹੋਏ ਅਤੇ ਕਿਤੇ ਇਹ ਨਾ ਹੋਵੇ ਵੀ ਉਹ ਐਂ ਕਹਿ ਦੇਵੇ ਵੀ ਮੇਰਾ ਤਾਂ ਜੀਅ ਨਹੀਂ ਲੱਗਦਾ ਹੈਗਾ, ਵੀ ਜਾਂ ਤਾਂ ਮੇਰੇ ਕੋਲ ਆ ਜਾਓ, ਨਹੀਂ ਮੈਂ ਤੁਹਾਡੇ ਕੋਲ ਆਉਣਾ। ਉਹਦੇ ਪਾਪਾ ਦਾ ਹਜੇ ਉੱਥੇ ਪਹੁੰਚ ਕੇ ਕਰਦੇ ਸੀ ਰਾਤ ਨੂੰ ਪੈਣ ਲੱਗੇ, ਕਹਿੰਦੇ ਫਤਿਹ ਨੂੰ ਫੋਨ ਕਰਕੇ ਪੁੱਛੀਏ ਵੀ ਸੌਂ ਗਿਆ। ਮੈਂ ਕਿਹਾ ਰਹਿਣ ਦਿਓ, ਜੇ ਨਹੀਂ ਵੀ ਮਨ ਵੀ ਜੇ ਜੀਅ ਲੱਗਿਆ ਵੀ ਉਹ ਤਾਂ ਵੀ ਉਖੜ ਜੂਗਾ। ਇੱਥੇ ਅਸੀਂ ਰੋਟੀ ਖਾ ਲਈ ਸੀ ਸਾਰਿਆਂ ਨੇ। ਇੱਥੇ ਕਰਦੇ ਸੀ ਗੱਲਾਂ, ਅਸੀਂ ਗੱਲਾਂ ਕਰਨ ਲੱਗ ਗਏ ਸੀ। ਮੰਮੀ ਪਏ ਸੀਗੇ, ਇਹ ਵੀ ਬੈਠੇ ਸੀ, ਮੈਂ ਬਣਾਉਂਦੀ ਸੀ ਵੀਡੀਓ, ਮੈਂ ਤਾਂ ਨਹੀਂ ਵਿੱਚ ਹੈਗੀ। ਅਤੇ ਗੁਰਪ੍ਰੀਤ ਨੇ ਜਾ ਕੇ ਆਉਣਾ ਸੀ ਲੇਬਰ ਕੋਲ, ਉਹਨੂੰ ਕੰਮ ਸੀ, ਉਹਨੇ ਕੰਮ ਜਿਹਾ ਕਰਵਾਉਣਾ ਸੀ ਭਈਆਂ ਤੋਂ, ਤਾਂ ਕਰਕੇ। ਇੱਥੇ ਹੀ ਕਰਦੇ ਹਾਂ ਜੀ ਆਪਾਂ ਬਲੌਗ the and. So okay, bye, take care. ਜਿਹੜੇ ਚੈਨਲ 'ਤੇ ਨਵੇਂ ਹੋ ਜੀ, ਚੈਨਲ ਨੂੰ ਕਰੋ ਸਬਸਕ੍ਰਾਈਬ, ਜਿਨ੍ਹਾਂ ਨੇ ਕਰਿਆ ਹੋਇਆ ਉਹ ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਨੂੰ ਸਪੋਰਟ ਕਰਨ ਲਈ ਬਹੁਤ ਬਹੁਤ ਧੰਨਵਾਦ।